ਸਸਿਆ ਦੋਸਤੋ ਅੱਜ ਤੁਹਾਨੂੰ ਬੰਦਾ ਦਿਖਾਉਣੇ ਆ ਦੇਸੀ ਫਿਲਟਰ ਵੀ ਦੇਸੀ ਫਿਲਟਰ ਆਪਾਂ ਘਰੇ ਕਿਵੇਂ ਤਿਆਰ ਕਰ ਸਕਦੇ ਆ ਤਿੰਨ ਲੈ ਨਵੇਂ ਤੋੜੇ ਬਿਲਕੁਲ ਮਿੱਟੀ ਦੇ ਬਰਤਨ ਤਿੰਨ ਲੈ ਕੇ ਉਹਨੂੰ ਇੱਕ ਕਰਨ ਡਰਾਈ ਲਣ ਵਾਲਾ ਤਿੰਨ ਸਾਲ ਮਾਰਦੇ ਨੇ ਇਹਦੇ ਚ ਤੇ ਤਿੰਨ ਸਾਲ ਮਾਰ ਕੇ ਪਹਿਲੇ ਚ ਮਾਰਨੇ ਆ ਤੇ ਦੂਜੇ ਚ ਦੋ ਤੋੜਿਆਂ ਦੇ ਵਿੱਚ ਤਿੰਨ ਤਿੰਨ ਸਾਲ ਮਾਰ ਦਿੰਦੇ ਆ ਡਰੈਣਾ ਮਾਰ ਦਿਓ ਜਾਂ ਆਪ ਕੋਈ ਪੇਚ ਕਸਣਾ ਮਾਰ ਦਿਓ ਇਸ ਤਰ੍ਹਾਂ ਹੱਲ ਮਾਰ ਕੇ ਤੇ ਜਿਹੜਾ ਤੀਜਾ ਆਪਣਾ ਤੋੜਾਗਾ ਉਹਦੇ ਤੇ ਲਾਉਣੀ ਆ ਬਟੂਟੀ ਆ ਦੇਖੋ ਨੀਚੇ ਇਸ ਤਰ੍ਹਾਂ ਦੇਖ ਕੇ ਨਿਸ਼ਾਨ ਲਾ ਲਓ ਤੇ ਇਹਦੇ ਵਿੱਚ ਇੱਕ ਟੈਂਪਰਰੀ ਡੂਟੀ ਫਿਟ ਕਰਦੇ ਹੋ ਇਸ ਤਰ੍ਹਾਂ ਸਰਾਕਡੋਨਾਂ ਕੱਢ ਲਓ ਬਸ ਬਚਾ ਕੇ ਤੇ ਇਹਦੇ ਵਿੱਚ ਚੰਗੀ ਤਰ੍ਹਾਂ ਉਹਨੂੰ ਟੈਂਪਰਰੀ ਡੂਟੀ ਨੂੰ ਕੱਢ ਦੇ ਉਹਦੇ ਵਿੱਚ ਆ ਦੇਖੋ ਟੁੱਟੀ ਕਸਤੀ 2D ਕਸਣ ਤੋਂ ਬਾਅਦ ਆਪਾਂ ਇਹ ਕਰਨਾ ਆ ਸੌੜੇ ਨੂੰ ਨੂੰ ਕਰੂ ਸਿੱਧੇ ਜਿਹਦੇ ਵਿੱਚ ਆਪਾਂ ਸਰਾਖ ਮਾਰੇ ਸੀਗੇ ਤੇ ਇਹਦੇ ਵਿੱਚ ਕੀ ਪਾਵਾਂਗੇ ਆਪਾਂ ਹੁਣ ਚਾਰ ਚੀਜ਼ਾਂ ਲੈਣਾ ਚਾਰ ਚੀਜ਼ਾਂ ਹੋ ਕਿਹੜੀਆਂ ਕਿਹੜੀਆਂ ਨੇ ਉਹ ਹੈਗਾ ਇੱਕ ਤਾਂ ਹੈਗਾ ਜੀ ਮੰਨ ਲਓ ਵੱਡੇ ਪੱਥਰ ਜਿਹੜੇ ਕਿ ਆਪਣੇ ਬਰੇਤੀ ਦੇ ਵਿੱਚੋਂ ਨਿਕਲਦੇ ਆ ਆ ਦੇਖੋ ਵੱਡੇ ਪੱਥਰ ਆ ਜਿਹੜੇ ਬਰੇਤੀ ਦੇ ਵਿੱਚੋਂ ਨਿਕਲਦੇ ਆਪਣੀ ਨੂੰ ਵੱਟੇ ਹੋ ਜਾਂਦੇ ਆ ਇਹ ਲੈਣੇ ਆ ਤੇ ਇੱਕ ਲੈਣੇ ਆ ਤੁਮ ਬਰੀਕ ਤੋਂ ਥੋੜੀ ਮੋਟੀ ਬਜਰੀ ਇੱਕ ਲੈਣੀ ਬਰੇਤੀ ਤੇ ਇੱਕ ਕੋਲੇ ਕੋਲੇ ਤੁਸੀਂ ਮੁੱਲ ਵੀ ਲਿਆ ਸਕਦੇ ਆ ਜਾਂ ਆਪਣੇ ਘਰੇ ਲੱਕੜ ਮਚਾ ਕੇ ਵੀ ਕੋਲੇ ਬਣਾ ਸਕਦੇ ਹੋ ਹੁਣ ਕੀ ਕਰਨਾ ਆਪਾਂ ਜਿਹੜਾ ਤੋੜੇ ਸਰਾਖ ਮਾਰੇ ਸੀ ਉਹ ਤੋੜੇ ਦੇ ਵਿੱਚ ਅੱਧ ਤੱਕ ਵੱਟੇ ਪਾਉਣੇ ਆ ਮੋٹے ਮੋٹے ਵੱਟਿਆਂ ਨਾਲ ਇਹਨੂੰ ਇਸ ਤਰ੍ਹਾਂ ਹੌਲੀ-ਹੌਲੀ ਇਹਦੇ ਵਿੱਚ ਰੱਖ ਦਿਓ ਆ ਦੇਖੋ ਇਹਨੂੰ ਅੱਧ ਤੱਕ ਕਰ ਲਓ ਇਹਦੇ ਦੁਆਰਾ ਪਾਵਾਂਗੇ ਆਪਾਂ ਬ੍ਰੀਕ ਬਜਰੀ ਇਹ ਬਜਰੀ ਤੁਸੀਂ ਮੈਕਸ ਵੀ ਲੈ ਸਕਦੇ ਹੋ ਜਾਂ ਥੋੜੀ ਮਤਲਬ ਮੋਟੀ ਲੈ ਲਓ ਬ੍ਰੀਕ ਤਾਂ ਥੋੜੀ ਜਿਹੀ ਮੋਟੀ ਲਵਾਂਗੇ ਤਾਂ ਵੀ ਵੈਸਟ ਹੈ ਜੀ ਮੈਕਸ ਕਰਕੇ ਪੁਣੇ ਮੈਕਸ ਕਰਕੇ ਪਾ ਦਿਓ ਉਹ ਕੋਈ ਚੱਕਰ ਵਾਲੀ ਗੱਲ ਨਹੀਂ ਇਹਨੂੰ ਚੰਗੀ ਤਰ੍ਹਾਂ ਦੇ ਉੱਤੇ ਆਪਾਂ ਪਾ ਦਾਂਗੇ ਨੰਬਰ 3 ਤੇ ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਬਰੇਤੀ ਆਹ ਦੇਖੋ ਬਰੇਤੀ ਪਾ ਕੇ ਚੰਗੀ ਤਰ੍ਹਾਂ ਇਹਨੂੰ ਪਉਣਾ ਕਰ ਲੈਣਾ ਆਪਾਂ ਮੰਨ ਲਓ ਇਹ ਜਿਹੜਾ ਤੋੜ ਇਹਨੂੰ ਫਿਰ ਪਾਵਾਂਗੇ ਆਪਾਂ ਕੋਲਾ ਜਿਹੜਾ ਕਿ ਆਪਾਂ ਲੱਕੜ ਤੋਂ ਘਰੇ ਵੀ ਤਿਆਰ ਕਰ ਸਕਦੇ ਆਂ ਤੇ ਜੇ ਆਪਾਂ ਬਾਜ਼ਾਰ ਚੋਂ ਲਿਆ ਤੇ ਵੈਸੇ ਜੇ ਘਰੇ ਤਿਆਰ ਹੋ ਜਾ ਤਾਂ ਵਧੀਆ ਗੱਲ ਆ ਇਹਦੇ ਵਿੱਚ ਬ੍ਰੀਕ ਕੋਲਾ ਪਾ ਦੋ ਜਿਹੜਾ ਮੋਟਾ ਕੋਲਾ ਉਹਨੂੰ ਹੋਰ ਕੁੱਟ ਕੇ ਬ੍ਰੀਕ ਵੀ ਕਰ ਸਕਦੇ ਹਾਂ ਇਸ ਤਰ੍ਹਾਂ ਕੋਲਾ ਪ੍ਰਵ੍ਰਿਤੀ ਦੇ ਉੱਪਰ ਪਾ ਗਿਓ ਬਹੁਤ ਵਧੀਆ ਚੀਜ਼ ਐ ਇਹ ਆਪਾਂ ਹਰੇਕ ਦੇ ਘਰੇ ਵਰਤੋਂ ਵਾਲੀ ਚੀਜ਼ ਐ ਇਹ ਆਪਾਂ ਘਰੀ ਬਣਾ ਸਕਦੇ ਹਾਂ ਘਰੀ ਪਈਆਂ ਚੀਜ਼ਾਂ ਆਪਣੇ ਸਾਰੀਆਂ ਐ ਬਾਕੀ ਜੇ ਬਾਜ਼ਾਰੋਂ ਲਿਆਵਾਂਗੇ ਸਸਤਾ ਸੌਦਾ ਹੀ ਆਉਗਾ ਬੜਾ ਮਹਿੰਗਾ ਨਹੀਂ ਆਹ ਦੇਖੋ ਇਸ ਤਰ੍ਹਾਂ ਹੁਣ ਆਪਾਂ ਦੂਜਾ ਤੋੜਾ ਲਵਾਂਗੇ ਉਹਦੇ 'ਚ ਕਰਾਂਗੇ ਆਪਾਂ ਇੱਕ ਮਲਮਲ ਦਾ ਜਾਂ ਕੋਈ ਪੋਣੇ ਦੇ ਟਾਈਪ ਕੱਪੜਾ ਹੁੰਦਾ ਬਰੀਕ ਉਹ ਰੱਖ ਦਾਂਗੇ ਜਿਹੜਾ ਮੋਰਾਂ ਕੱਟੀਆਂ ਸੀ ਤਿੰਨ ਸਾਲ ਕੱਢੇ ਸੀਗੇ ਤਾਂ ਕਿ ਇਹਦੇ ਵਿੱਚ ਦੀ ਬ੍ਰੇਤੀ ਜਾ ਕੇ ਹੋਰ ਚੀਜ਼ ਕਰਕੇ ਨਾ ਜਾਵੇ ਉਸੇ ਤਰ੍ਹਾਂ ਹੀ ਫਿਰ ਆਪਾਂ ਵੱਟੇ ਫੇਰ ਪਾ ਦਾਂਗੇ ਇਹਦੇ 'ਚ ਇਹ ਆ ਪਾ ਦਿੱਤਾ ਕਰਨਾ ਉਹ ਆ ਪਾਉਣਾ ਕੀਤਾ ਸੀ ਇਹਨੂੰ ਆ ਪਾ ਦਿੱਤਾ ਹੀ ਕਰਨਾਗਾ ਹਲੋ ਫਿਰ ਬਰੀਕ ਬਜਰੀ ਪਾਤੀ ਪਹਿਲਾਂ ਮੋٹے ਵੱਟੇ ਪਾਏ ਸੀ ਫਬਰੀਕ ਬਜਰੀ ਪਾਤੀ ਫਿਰ ਆਪਾਂ ਬਰੀਤੀ ਪਾ ਦਾਂਗੇ ਇਹ 'ਚ ਉਸੇ ਤਰ੍ਹਾਂ ਹੀ ਤੇ ਉਦੋਂਬਾਰ ਆਪਾਂ ਇਹਦੇ ਵਿੱਚ ਕੋਲੇ ਪਾ ਦਾਂਗੇ ਫਿਰ ਕੱ ਲਵਾਂਗੇ ਆਪਾਂ ਸਟੈਂਡ ਜਿਹੜਾ ਸਾਰਿਆਂ ਨੂੰ ਥੱਲੇ ਹੈ ਜਿਹਦੇ ਟੂਟੀ ਲਾਈ ਸੀ ਉਹਨੂੰ ਥੱਲੇ ਰੱਖਣਾ ਤੋੜੇ ਨੂੰ ਉਦੇ ਵਿੱਚ ਆਪਾਂ ਕਾਪਰ ਦੇ ਗਲਾਸ ਜੇ ਰੱਖੀ ਜਾਂਦਾ ਬਹੁਤ ਵਧੀਆ ਗੱਲ ਆ ਕਿਉਂਕਿ ਪਾਣੀ ਕਾਪਰ ਵਾਲਾ ਪਾਣੀ ਪੀਣਾ ਬਹੁਤ ਚੰਗਾ ਗਾ ਫਿਰ ਇਹਦੇ ਵਿੱਚ ਆਪਾਂ ਜਿਹੜਾ ਆਪਾਂ ਕਰਿਆ ਸੀ ਅੱਧਾ ਉਹ ਰੱਖ ਦੇਣਾ ਫਿਰ ਆਪਾਂ ਤੀਜਾ ਤੋੜਾ ਇਹਦੇ ਉੱਤੇ ਟਿਕਾ ਦੇਣਾ ਅਲਗਤਨ ਨੂੰ ਇਸ ਤਰ੍ਹਾਂ ਰੱਖ ਕੇ ਫਿਰ ਆਪਾਂ ਇਹਦੇ ਵਿੱਚ ਉੱਪਰਲੇ ਘੜੇ ਨੂੰ ਪਾਣੀ ਨਾਲ ਭਰ ਦਾਂਗੇ ਉਹ ਪਾਣੀ ਰਸ ਰਸ ਹੌਲੀ ਹੌਲੀ ਜਿਹੜੀ ਦਾ ਪਤਨ ਸਾਲ ਲੱਗਦੇ ਆ ਉਹਦੇ ਵੀ ਦੀ ਜਾਏ ਜਾਊ ਥੱਲੇ ਤੇ ਪਾਣੀ ਫਿਲਟਰ ਹੋ ਕੇ ਆਊਗਾ ਤੇ ਪਾਣੀ ਪੀਣ ਤੇ ਇਨਾ ਸਵਾਦ ਟੈਸਟੀ ਹੋਊਗਾ